ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਆਪਾਂ ਵੀਡੀਓ ਹੁਣ ਬਣਾਉਣ ਲੱਗੇ ਆ, ਇਹ ਤੁਸੀਂ ਕਦੀ ਨਹੀਂ ਦੇਖੀ ਹੋਣੀ। ਇਹ ਆਪਾਂ ਵਿਖਾਵਾਂਗੇ ਤੁਹਾਨੂੰ ਇੰਗਲੈਂਡ ਦੇ ਖੇਤ ਤੇ ਇੰਗਲੈਂਡ ਦੇ ਵਿਊ। ਦੇਖੋ ਜੀ, ਹੁਣ ਆਹ ਦੇਖੋ, ਉਹ ਦੂਰ ਤੱਕ ਸਾਰੇ ਖੇਤ ਨੇ ਤੇ ਕਿੰਨੀ ਦੂਰ ਤੱਕ ਆ ਸਾਰਾ ਮਤਲਬ ਪਹਾੜੀ ਏਰੀਆ ਹੈ ਨਾ ਸਾਰਾ।
ਹਾਂਜੀ, ਕਣਕ ਵੱਢੀ ਪਈ ਆ, ਖੇਤ ਵਾਹੇ ਆ।
ਹੂੰ, ਇੱਥੇ ਪਹਿਲਾਂ ਕਣਕ ਸੀ, ਇਹ ਕਣਕ ਇਹਨਾਂ ਨੇ ਵੱਢ ਲਈ ਆ। ਕਣਕ ਵੱਢ ਕੇ ਤੇ ਮੇਰੇ ਖਿਆਲ ਵਾਹ ਵੀ ਦਿੱਤੀ ਹੈ ਨਾ।
ਹਾਂਜੀ।
ਬਹੁਤ ਵਧੀਆ। ਵਾਓ, ਕੈਸਾ ਕਮਾਲ ਹੈ, ਕਿੰਨਾ ਸੋਹਣਾ ਵਿਊ ਹੈ ਨਾ ਇੱਥੇ ਫਿਰ।
ਹਾਂਜੀ, ਪਹਾੜੀ ਤੋਂ ਥੱਲੇ ਜਾਂਦੇ ਆ।
ਆਹ ਸਾਹਮਣੇ ਪਹਾੜੀ ਤੇ ਪਹਾੜੀ ਤੋਂ ਸਾਈਡ ਤੇ ਜਾਣਾ ਆਪਾਂ ਨਾ।
ਹਾਂਜੀ।
ਵਾਹ ਜੀ। ਆਹ ਵੀ ਪਿੰਡ ਆ ਕੋਈ ਹੈ ਨਾ, ਇਹ ਦੂਜਾ ਪਿੰਡ ਆ ਗਿਆ ਜੀ ਅਗਲਾ। ਇੱਥੇ ਉਹ ਤੁਹਾਨੂੰ ਦਿਖਾਉਂਦੇ ਵੀਹ ਦੀ ਸਪੀਡ ਲਿਖੀ ਆ, ਵੀਹ ਤੋਂ ਤੇਜ਼ ਗੱਡੀ ਨਹੀਂ ਚਲਾ ਸਕਦਾ ਇੱਥੇ। ਬੜਾ ਡਿਸਪਲਿਨ ਦੇ ਵਿੱਚ ਰਹਿੰਦੇ ਨੇ ਤੇ ਬੜੀ ਵਧੀਆ ਗੱਲ ਆ। ਵਾਹ ਜੀ ਵਾਹ। ਇਹ ਹੁਣ ਆਪਾਂ ਨੂੰ ਕਿੰਨਾ ਟਾਈਮ ਲੱਗੂਗਾ ਇੱਥੋਂ?
ਇੱਥੋਂ ਆਪਾਂ ਨੂੰ ਪੰਜਾਹ ਮਿੰਟ।
ਪੰਜਾਹ ਮਿੰਟ ਹੋਰ ਲੱਗਣੇ ਹੈ ਨਾ ਇਫ ਇਫਸ਼ਮ ਦੇ।
ਹਾਂਜੀ। ਆਹ ਵੇਖੋ,
ਸਾਰਾ ਇਸ ਤਰ੍ਹਾਂ ਹੀ ਆ। ਬਹੁਤ ਕਮਾਲ ਹੈ। ਦਰਖਤ ਦੇਖੋ, ਬੜੇ ਪੁਰਾਣੇ ਦਰਖਤ ਦਰਖਤ ਨੇ, ਪਰ ਇਹ ਦਰਖਤ ਨੂੰ ਕੱਟਦੇ ਨਹੀਂ ਇੱਥੇ।
ਆਹ ਪਹਾੜੀ ਕੱਟ ਕੇ ਹੀ ਬਣਾਇਆ ਇਹਨਾਂ ਨੇ ਸੜਕ।
ਹੂੰ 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 ਅੱਛਾ, ਰਸਤਾ ਬਣਾਇਆ ਨਾ ਪਹਾੜੀ ਕੱਟ ਕੇ ਬਣਾਇਆ।
ਹਾਂਜੀ।
ਹੂੰ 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 ਚਲੋ ਜੀ, ਇਹ ਵੀ ਇੱਕ ਇਹ ਵੀ ਇੱਕ ਪਿੰਡ ਸੀਗਾ।
ਨਾਲ ਨਾਲ ਫਿਰਨੀ ਬਣਾਈ ਆ,
ਹਾਂ, ਨਾਲ ਨਾਲ ਫਿਰਨੀ ਬਣੀ ਆ ਉਹ। ਅੱਛਾ, ਚਾਰ ਦੀਵਾਰੀ ਕੀਤੀ ਸਾਰੀ।
ਤੋੜ ਜਾਂਦੀ ਆ ਪਿੰਡ ਦੀਆਂ।
ਇਹ ਹੁਣ ਹੁਣ ਅਗਲਾ ਪਿੰਡ ਆਏਗਾ, ਫਿਰ ਫਿਰ ਆਪਾਂ ਆਪ ਜੀ ਨੂੰ ਵਿਖਾਵਾਂਗੇ। ਆਹ ਪਿੰਡ ਦਾ ਨਾਂ ਜੀ ਵੂਟਨ ਏਰੀਆ ਏ। ਤੇ ਇਹ ਦੇਖੋ, ਸੜਕ ਛੋਟੀ ਆ ਪਰ ਵਿਊ ਬੜਾ ਕਮਾਲ ਦਾ। ਮੈਂ ਸੋਚਿਆ ਵੀ ਵੀਡੀਓ ਬਣਾ ਲਈਏ ਵਿੱਚ। ਇਹ ਵੀਡੀਓ ਦੇਖ ਕੇ ਤੇ ਸ਼ੇਅਰ ਵੀ ਕਰਿਓ, ਹੋਰ ਬਾਕੀ ਜਿਹੜੇ ਆ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਉਹਨਾਂ ਨੂੰ ਵਿਖਾਇਓ ਕਿ ਇਹ ਇੰਗਲੈਂਡ ਦੇ ਪਿੰਡ ਦੇਖੋ ਕਿੰਨੀ ਕਮਾਲ ਦੇ ਪਿੰਡ ਆ, ਇੱਥੇ ਕਿੰਨੀ ਹਰਿਆਵਲ ਆ, ਕਿੰਨੇ ਵਧੀਆ ਤਰੀਕੇ ਨਾਲ ਲੋਕੀ ਰਹਿੰਦੇ ਆ। ਸਾਰਾ ਸਾਈਡਾਂ ਤੇ ਇੱਥੇ ਖੇਤੀਬਾੜੀ ਕਰਦੇ ਸਾਰੇ ਇੱਥੇ ਇਹ ਵੀ, ਪਰ ਆ ਜਿਹੜੇ ਦਰਖਤ ਲਾਏ ਸੇਫਟੀ ਵਾਸਤੇ ਲਾਏ ਇਹਨਾਂ ਨੇ। ਇਹ ਦੇਖਿਓ ਅੱਗੇ, ਇਹ ਤੁਸੀਂ ਹੈਰਾਨ ਹੋ ਜਾਣਾ ਕਿ ਇੰਗਲੈਂਡ ਦੇ ਪਿੰਡ ਕਮਾਲ ਦੇ। ਇੱਥੇ ਨਾਲ ਸਪੀਡ ਲਿਖ ਕੇ ਲਾਈ ਕਿ ਵੀਹ ਦੀ ਸਪੀਡ ਆ, ਕਿਉਂਕਿ ਅੱਗੇ ਮੋੜ ਬੜਾ ਤਿੱਖਾ ਮੋੜ। ਆਹ ਦੇਖੋ ਘਰ ਆ, ਆਹ ਛੋਟਾ ਜਿਹਾ ਟਾਊਨ ਆ ਕੋਈ, ਪਤਾ ਨਹੀਂ ਕਿਹੜਾ, ਨਾਮ ਨਹੀਂ ਲਿਖਿਆ ਆ। ਉਹ ਪਿੰਡ ਖਤਮ ਹੋ ਗਿਆ ਜੀ। ਆ ਹੁਣ ਇਸ ਇਸ ਪਾਸੇ ਘਰ ਹੈਗੇ ਥੋੜੇ ਜਿਹੇ। ਇੱਥੋਂ ਸਿੱਧਾ ਇੱਧਰ ਜਾਣਾ। ਹਾਂ, ਪਿੰਡ ਖਤਮ ਹੋ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਇੰਗਲੈਂਡ ਪਹੁੰਚ ਗਿਆ ਤੇ ਏਅਰਪੋਰਟ ਤੋਂ ਮੈਨੂੰ ਕਰਨਦੀਪ ਸਿੰਘ ਰੰਧਾਵਾ ਨੇ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਈਵ ਈਵਸ਼ਮ। ਤੇ ਇਹ ਤੁਹਾਨੂੰ ਦਿਖਾਉਂਦੇ, ਇਹ ਥੋੜਾ ਸ਼ਾਰਟਕਟ ਰਸਤਾ ਇਹ ਪਿੰਡਾਂ ਵਿੱਚ ਜਾ ਰਹੇ ਪਿੰਡਾਂ ਵਿੱਚ ਦੀ। ਤੇ ਵਿਊ ਦੇਖੋ ਕਿੰਨਾ ਸੋਹਣਾ ਕਮਾਲ ਦਾ। ਇਹ ਬੜਾ ਸੋਹਣਾ ਸਾਫ ਸੁਥਰਾ ਏਰੀਆ, ਬਹੁਤ ਵਧੀਆ ਹੈ। ਪੁਰਾਣੇ ਤਰੀਕੇ ਦੇ ਬਣੇ ਇਸ ਘਰ ਸਾਰੇ ਇੱਥੇ। ਇਹ ਪੈ ਜਾਂਦਾ ਹੋਣਾ ਮੇਰੇ ਖਿਆਲ, ਕਿਹੜਾ ਪਿੰਡ ਆ?
ਆਕਸਫੋਰਡ ਚ, ਆਕਸਫੋਰਡ ਦੇ ਅੰਡਰ ਪੈਂਦਾ ਵਿਲੇਜ।
ਆਕਸ ਆਕਸਫੋਰਡ, ਆਕਸਫੋਰਡ ਯੂਨੀਵਰਸਿਟੀ ਆਪ ਜੀ ਨੇ ਸੁਣੀ ਹੋਣੀ ਨਾਮ, ਤੇ ਉਹਦੇ ਲਾਗੇ ਆ ਇਹ, ਉਹਦੇ 'ਚ ਪੈਂਦਾ ਇਹ।
ਹਾਂਜੀ।
ਤੇ ਬਹੁਤ ਕਮਾਲ ਦੇਖੋ ਜੀ, ਇਹ ਹੁਣ ਅੱਗੇ ਖੇਤ ਸ਼ੁਰੂ ਹੋ ਗਏ ਸਾਰੇ, ਤੇ ਹੁਣ ਆਪਾਂ ਖੇਤ ਖੇਤਾਂ ਦੇ ਵਿੱਚ ਦੀ ਜਾਵਾਂਗੇ ਜੀ। ਓਕੇ ਜੀ।